ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਨੂੰ ਸਮਰਪਿਤ ਪਿੰਡ ਸੇਮਾ ਕਲਾਂ ਵਿਖੇ ਅਖੰਡ ਪਾਠ ਰੱਖੇ ਗਏ ਅਤੇ ਨਗਰ ਕੀਰਤਨ ਕੱਢਿਆ ਗਿਆ। ਪਹਿਲੇ ਦਿਨ ਪਿੰਡ ਤੋਂ ਰਵਾਨਾ ਨਗਰ ਕੀਰਤਨ ਸਮੇਂ ਸੰਗਤਾਂ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਸ਼ੁਰੂ ਹੋਇਆ ਅਤੇ ਸਾਡੀ ਸਤਿਕਾਰ ਕਮੇਟੀ ਦੇ ਨੌਜਵਾਨ ਇਹ ਪਹਿਲਾ ਪੜਾਅ ਚੈਨਾ ਪੱਤੀ ਦੇ ਵਿੱਚ, ਚੈਨਾ ਪੱਤੀ ਦੇ ਖੂਹ ਦੇ ਉੱਤੇ ਸੰਗਤਾਂ ਵੱਲੋਂ ਕੀਤਾ ਗਿਆ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੀ ਆਇਆਂ ਆਖਿਆ ਗਿਆ ਅਤੇ ਸਾਡੀ ਸਤਿਕਾਰ ਕਮੇਟੀ ਵੱਲੋਂ ਫੁੱਲ ਬੂਟੇ ਛਾਪੇ ਅਤੇ ਕਲੀ ਪਾਈ ਗਈ ਅਤੇ ਨਗਰ ਦੇ ਵਿੱਚ ਝਾੜੂ ਦੀ ਸੇਵਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀਤੀ ਗਈ ਅਤੇ ਇਸ ਨਗਰ ਕੀਰਤਨ ਦੇ ਵਿੱਚ ਸਾਰੀਆਂ ਹੀ ਸੰਗਤਾਂ ਦੇ ਵਿੱਚ ਪੂਰਾ ਉਤਸ਼ਾਹ ਸੀ। ਅਤੇ ਉਸ ਤੋਂ ਬਾਅਦ ਕਮਾਲ ਪੱਤੀ ਸੱਥ ਦੇ ਵਿੱਚ ਨਗਰ ਕੀਰਤਨ ਪਹੁੰਚ ਗਿਆ, ਜਿੱਥੇ ਬ੍ਰੈਡ ਅਤੇ ਚਾਹ ਦਾ ਲੰਗਰ ਲਗਾਇਆ ਗਿਆ। ਇਹਨਾਂ ਸੰਗਤਾਂ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਜੀ ਆਇਆਂ ਆਖਿਆ ਗਿਆ ਅਤੇ ਚਾਹ ਤੇ ਬ੍ਰੈਡ ਦਾ ਲੰਗਰ ਛਕਾਇਆ ਗਿਆ ਕਮਾਲ ਪੱਤੀ ਸੱਥ ਦੇ ਵਿੱਚ। ਤੇ ਉਸ ਤੋਂ ਬਾਅਦ ਇੱਥੋਂ ਚਾਲੇ ਪਾ ਕੇ ਨਗਰ ਕੀਰਤਨ ਮਜ਼੍ਹਬੀ ਸਿੱਖਾਂ ਦੀ ਧਰਮਸ਼ਾਲਾ ਕਮਾਲ ਪੱਤੀ ਵਿੱਚ ਪਹੁੰਚ ਗਿਆ, ਜਿੱਥੇ ਰੰਗਰੇਟੇ ਗੁਰ ਕੇ ਬੇਟੇ ਦੀਆਂ ਵਾਰਾਂ ਸੁਣਾਈਆਂ ਗਈਆਂ ਅਤੇ ਸਾਰੇ ਹੀ ਪੰਜ ਪਿਆਰਿਆਂ ਨੂੰ ਸਰੋਪੇ ਪਾਏ ਗਏ ਇੱਥੋਂ ਦੀਆਂ ਸੰਗਤਾਂ ਵੱਲੋਂ ਅਤੇ ਗੱਤਕਾ ਟੀਮਾਂ ਵੱਲੋਂ ਗੱਤਕੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਰਤੱਬ ਦਿਖਾਏ ਗਏ ਗੱਤਕਾ ਖੇਡ ਕੇ ਅਤੇ ਸਾਰੇ ਹੀ ਨੌਜਵਾਨਾਂ ਵੱਲੋਂ। ਉਸ ਤੋਂ ਬਾਅਦ ਨਗਰ ਕੀਰਤਨ ਹੁੰਦਾ ਹੋਇਆ ਕਮਾਲ ਪੱਤੀ ਚਿੱਟੇ ਖੂਹ ਦੇ ਉੱਤੇ ਪਹੁੰਚਿਆ, ਜਿੱਥੇ ਹਰ ਸਾਲ ਦੀ ਤਰ੍ਹਾਂ ਪ੍ਰਸ਼ਾਦਿਆਂ ਦਾ ਲੰਗਰ ਹੁੰਦਾ ਹੈ। ਤੇ ਉਸ ਤੋਂ ਬਾਅਦ ਇੱਥੇ ਵਾਰਾਂ ਗਾਈਆਂ ਗਈਆਂ ਅਤੇ ਉਸ ਤੋਂ ਬਾਅਦ ਗੱਤਕਾ ਟੀਮਾਂ ਵੱਲੋਂ ਗੱਤਕੇ ਦੇ ਵਿੱਚ ਜੌਹਰ ਦਿਖਾਏ ਗਏ ਅਤੇ ਨਿੱਕੇ ਸਿੰਘਾਂ ਵੱਲੋਂ ਵੀ ਬੜੇ ਵਧੀਆ ਜੌਹਰ ਦਿਖਾਏ ਗਏ। ਇੱਕ ਗੱਲ ਦੇਖਣ ਨੂੰ ਮਿਲੀ ਹੈ ਵੀ ਕਈਆਂ ਸਾਲਾਂ ਬਾਅਦ ਪਹਿਲੀ ਵਾਰ ਗੱਤਕੇ ਵਾਲੇ ਨੌਜਵਾਨ ਪਹੁੰਚੇ ਸੀ, ਜਿਹੜੇ ਗੱਤਕੇ ਵਾਲੇ ਸਿੰਘ ਪਹੁੰਚੇ ਤੇ ਉਹਨਾਂ ਨੂੰ ਸਾਰੇ ਹੀ ਪਿੰਡ ਗੱਤਕਾ ਦੇਖਣ ਤੇ ਉਹਨਾਂ ਦੇ ਜੌਹਰ ਦੇਖਣ ਲਈ ਪੱਬਾਂ ਭਾਰ ਹੋ ਕੇ ਖੜਿਆ ਰਿਹਾ। ਉਹ ਬੜਾ ਵਧੀਆ ਕਰਤੱਬ ਦਿਖਾਏ। ਉਸ ਤੋਂ ਬਾਅਦ ਕਮਾਲ ਪੱਤੀ ਖੂਹ ਤੋਂ ਰਵਾਨੇ ਪਾਏ, ਰਵਾਨਗੀ ਹੋ ਕੇ ਅੱਗੇ ਬਾਜ਼ੀਗਰ ਬਸਤੀ ਵਿੱਚ ਦੀ ਹੁੰਦਾ ਹੋਇਆ ਨਗਰ ਕੀਰਤਨ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਬਿਹਾਰੀ ਪੱਤੀ ਨੂੰ ਰਵਾਨਾ ਹੋ ਗਿਆ, ਜਿੱਥੇ ਸਾਰੀਆਂ ਸੰਗਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਲਕੀ ਸਾਹਿਬ ਦੇ ਪਿੱਛੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਦੇਖਦੇ ਹੋ ਤੁਸੀਂ। ਉਸ ਤੋਂ ਬਾਅਦ ਬਿਹਾਰੀ ਪੱਤੀ ਦੇ ਵਿੱਚ ਜਾ ਪਹੁੰਚਿਆ ਨਗਰ ਕੀਰਤਨ, ਜਿੱਥੇ ਵਾਰਾਂ ਗਾਈਆਂ ਗਈਆਂ ਅਤੇ ਸਾਡੇ ਹੀ ਪਿੰਡ ਦੇ ਮਸ਼ਹੂਰ ਕਵੀਸ਼ਰ, ਜਿਨ੍ਹਾਂ ਦਾ ਨਾਮ ਬਾਬਾ ਸਿੰਘ ਹੈ, ਉਹਨਾਂ ਨੇ ਸੰਗਤਾਂ ਨੂੰ ਵਾਰਾਂ ਸੁਣਾਈਆਂ ਭਾਈ ਬਚਿੱਤਰ ਸਿੰਘ ਜੀ ਦੀਆਂ ਅਤੇ ਸੰਗਤਾਂ ਵੱਲੋਂ ਇੱਥੇ ਸਮੋਸੇ ਅਤੇ ਚਾਹ ਦਾ ਲੰਗਰ ਵੀ ਸੰਗਤਾਂ ਨੂੰ ਛਕਾਇਆ ਗਿਆ ਤੇ ਭਾਈ ਬਾਬਾ ਸਿੰਘ ਜੀ ਨੇ ਭਾਈ ਬਚਿੱਤਰ ਸਿੰਘ ਜੀ ਦੀਆਂ ਵਾਰਾਂ ਸੁਣਾਈਆਂ ਇਤਿਹਾਸ ਦੇ ਵਿੱਚੋਂ ਤੇ ਸਾਰੀਆਂ ਸੰਗਤਾਂ ਨੇ ਸੁਣੀਆਂ। ਉਸ ਤੋਂ ਬਾਅਦ ਇੱਥੋਂ ਰਵਾਨਗੀ ਕਰਕੇ ਸਾਰੀ ਹੀ ਸਤਿਕਾਰ ਕਮੇਟੀ ਨੇ ਅੱਗੇ ਝਾੜੂ ਲਗਾ ਕੇ ਅਤੇ ਪਾਣੀ ਛਿੜਕ ਕੇ ਅਤੇ ਕਲੀ ਦੀ ਸੇਵਾ ਕਰਕੇ ਅਗਲੀ ਜਿਹੜਾ ਰਸਤਾ ਦਿਖਾਇਆ ਨਗਰ ਕੀਰਤਨ ਦੀਆਂ ਸਾਰੀਆਂ ਸੰਗਤਾਂ ਨੂੰ। ਤੇ ਉਸ ਤੋਂ ਬਾਅਦ ਜਿਹੜਾ ਨਗਰ ਕੀਰਤਨ ਹੈ, ਆਪਣੇ ਜਿਹੜਾ ਪੂਹਲੀ ਵਾਲਾ ਅੱਡਾ ਹੈ, ਪੂਹਲੀ ਵਾਲੇ ਅੱਡੇ ਤੇ ਜਾ ਪਹੁੰਚਿਆ ਤੇ ਉੱਥੇ ਵੀ ਸੰਗਤਾਂ ਨੂੰ ਉੱਥੋਂ ਦੀ ਕਮੇਟੀ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਚਾਹ ਅਤੇ ਪਕੌੜਿਆਂ ਦੇ ਲੰਗਰ ਛਕਾਏ ਗਏ ਤੇ ਗੱਤਕਾ ਟੀਮਾਂ ਵੱਲੋਂ ਗੱਤਕੇ ਦੇ ਵਿੱਚ ਬੜੇ ਹੀ ਸੋਹਣੇ ਕਰਤੱਵ ਦਿਖਾਏ ਗਏ ਤੇ ਸਾਰੀਆਂ ਸੰਗਤਾਂ ਇੱਥੇ ਵੀ ਉਵੇਂ ਜਿਵੇਂ ਪਾਲਕੀ ਸਾਹਿਬ ਦੇ ਪਿੱਛੇ ਗੁਰੂ ਮਹਾਰਾਜ ਦਾ ਜਾਪ ਕਰਦੀਆਂ ਹੋਈਆਂ ਪਿੱਛੇ ਪਿੱਛੇ ਸੀ। ਅੱਗੇ ਪੰਜ ਪਿਆਰੇ ਅਤੇ ਉਸ ਤੋਂ ਅੱਗੇ ਆਪਣੇ ਗੱਤਕਾ ਟੀਮਾਂ ਸੀਗੀਆਂ ਤੇ ਉਸ ਤੋਂ ਅੱਗੇ ਭਾਈ ਸਫਾਈ ਵਾਲੇ ਸਾਡੇ ਨੌਜਵਾਨ ਸਤਿਕਾਰ ਕਮੇਟੀ ਵਾਲੇ ਵੀਰ ਸਨ ਤੇ ਬੜਾ ਹੀ ਉਤਸ਼ਾਹ ਦੇ ਨਾਲ ਇਹ ਨਗਰ ਕੀਰਤਨ ਮਨਾਇਆ ਗਿਆ। ਉਸ ਤੋਂ ਬਾਅਦ ਬਾਲਮੀਕ ਮੰਦਰ ਮਜ਼੍ਹਬੀ ਸਿੱਖਾਂ ਦੇ ਘਰਾਂ ਦੇ ਵਿੱਚ ਜਾ ਪਹੁੰਚਿਆ, ਜਿੱਥੇ ਪ੍ਰਸ਼ਾਦ ਛਕਾਇਆ ਗਿਆ ਸੰਗਤਾਂ ਨੂੰ ਤੇ ਗੱਤਕਾ ਟੀਮਾਂ ਵੱਲੋਂ ਕਰਤੱਵ ਦਿਖਾਏ ਗਏ ਅਤੇ ਇਹਨਾਂ ਸੰਗਤਾਂ ਵੱਲੋਂ ਸਾਰੇ ਹੀ ਨਗਰ ਕੀਰਤਨ ਦੇ ਨਾਲ ਸੰਗਤਾਂ ਨੂੰ ਜੀ ਆਇਆਂ ਆਖਿਆ ਗਿਆ, ਜਿੰਨੀਆਂ ਹੀ ਸੰਗਤਾਂ ਸੀ, ਤੇ ਇੱਥੇ ਪ੍ਰਸ਼ਾਦ ਦਾ ਲੰਗਰ ਵੀ ਛਕਾਇਆ ਗਿਆ ਸਾਰੀਆਂ ਸੰਗਤਾਂ ਨੂੰ। ਤੇ ਇਸ ਸਭ ਤੋਂ ਵੱਡੀ ਗੱਲ ਕਿ ਇੱਥੇ ਬਹੁਤ ਹੀ ਸੋਹਣਾ ਗੇਟ ਬਣਾ ਕੇ ਸਜਾਵਟ ਕੀਤੀ ਹੋਈ ਸੀ, ਜਿਹੜੀ ਕਿ ਦਿਲ ਖਿੱਚਵੀਂ ਸਜਾਵਟ ਸੀ। ਬੜਾ ਹੀ ਲੋਕਾਂ ਦੇ ਵਿੱਚ ਚਾਅ ਸੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦਾ। ਬੜਾ ਵਧੀਆ ਦੇਖਣ ਯੋਗ ਇੱਥੋਂ ਦਾ ਜਿਹੜਾ ਸੀਗਾ ਸਜਾਵਟ ਸੀਗੀ, ਉਹ ਦੇਖਣ ਯੋਗ ਸੀਗੀ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਕੱਠ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਹੀ ਲੋਕਾਂ ਦੇ ਵਿੱਚ ਉਤਸ਼ਾਹ ਸੀ ਨਗਰ ਕੀਰਤਨ ਦਾ। ਤੇ ਇੱਥੋਂ ਦੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਜਿਹੜਾ ਕੋਟਨ ਕੋਟਨ ਧੰਨਵਾਦ ਹੈ। ਇਹ ਮੇਰੇ ਪਿੰਡ ਸੇਮਾ ਕਲਾਂ ਜ਼ਿਲਾ ਬਠਿੰਡਾ ਦੀਆਂ ਤੁਸੀਂ ਝਲਕੀਆਂ ਦੇਖ ਰਹੇ ਹੋ ਨਗਰ ਕੀਰਤਨ ਦੀਆਂ, ਜਿਹੜਾ ਪਿੰਡ ਸੇਮੇ ਦੇ ਵਿੱਚ ਨਗਰ ਕੀਰਤਨ ਸੀਗਾ 4 ਜਨਵਰੀ 2025 ਨੂੰ। ਅਸੀਂ ਇੱਥੇ ਇੱਕ ਯਾਦਗਾਰੀ ਤਸਵੀਰ ਵੀ ਕੀਤੀ ਤੇ ਉਸ ਤੋਂ ਬਾਅਦ ਕਲੋਨੀਆਂ ਦੇ ਵਿੱਚ, ਸੰਜੇ ਕਲੋਨੀ ਦੇ ਵਿੱਚ ਨਗਰ ਕੀਰਤਨ ਪਹੁੰਚਿਆ, ਉੱਥੇ ਗੱਤਕਾ ਟੀਮਾਂ ਦਾ ਅਸੀਂ ਫੋਟੋ ਕੀਤੀ। ਉਸ ਤੋਂ ਬਾਅਦ ਇੱਥੋਂ ਰਵਾਨਗੀ ਕਰਦੇ ਹੋਏ ਨਗਰ ਕੀਰਤਨ ਗੁਰੂ ਘਰ ਵੱਲ ਨੂੰ ਰਵਾਨਗੀ ਹੋ ਗਈ ਹੈ। ਇਹ ਤੁਸੀਂ ਦੇਖ ਰਹੇ ਹੋ। ਤੇ ਗੁਰੂ ਘਰ ਵੱਲ ਨੂੰ ਸ਼ਾਮ ਨੂੰ ਰਵਾਨਗੀ ਹੁੰਦੇ ਹੋਏ ਗੁਰੂ ਘਰਾਂ ਵੱਲਾਂ ਨੂੰ ਆਉਂਦੇ ਹੋਏ। ਤੇ ਇੱਕ ਗੱਲ ਹੋਰ ਕਿ ਪਾਲਕੀ ਸਾਹਿਬ ਦੇ ਪਿੱਛੇ ਜਿੰਨੀ ਸੰਗਤ ਸਵੇਰੇ ਤੋਂ ਸੀ ਨਾ, ਉਸ ਤੋਂ ਕਿਤੇ ਦੁੱਗਣੀ ਸੰਗਤ ਸ਼ਾਮ ਨੂੰ ਜਦ ਗੁਰੂ ਘਰ ਪਹੁੰਚਿਆ ਨਗਰ ਕੀਰਤਨ, ਤੇ ਉਸ ਤੋਂ ਵੀ ਕਿਤੇ ਦੁੱਗਣੀ ਸੰਗਤ ਪਾਲਕੀ ਸਾਹਿਬ ਦੇ ਪਿੱਛੇ ਦੇਖਣ ਨੂੰ ਮਿਲੀ। ਸੋ ਸੰਗਤਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਸੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੇ ਲਈ। ਇਹ ਗੱਲ ਤੁਸੀਂ ਮੈਂ ਨੋਟ ਕੀਤੀ ਹੈ ਵੀ ਬਹੁਤ ਸੰਗਤ ਸੀ, ਬੜਾ ਉਤਸ਼ਾਹ ਸੀ ਸੰਗਤ ਦੇ ਵਿੱਚ। ਤੇ ਹੁਣ ਜਿਹੜਾ ਨਗਰ ਕੀਰਤਨ ਸੀ ਉਹ ਗੁਰੂ ਘਰ ਦੇ ਵਿੱਚ ਪਹੁੰਚ ਚੁੱਕਿਆ ਸੀ। ਇੱਥੇ ਸੰਗਤਾਂ ਨੇ ਬੋਲੇ ਸੋ ਨਿਹਾਲ ਦੇ ਨਾਅਰੇ ਲਗਾਏ ਗਏ ਅਤੇ ਬਾਬਾ ਜੀ ਵੱਲੋਂ ਅਰਦਾਸ ਕਰਕੇ ਅਰਦਾਸ ਕੀਤੀ ਗਈ। ਅਤੇ ਇਸ ਤੋਂ ਬਾਅਦ ਸਾਡੀ ਇੱਕ ਅਸੀਂ ਕੁਛ ਕੁ ਯਾਦਗਾਰੀ ਫੋਟੋਆਂ ਕਰੀਆਂ ਤੇ ਸਾਰੀਆਂ ਹੀ ਸਤਿਕਾਰ ਕਮੇਟੀ ਦੇ ਜਿਹੜੇ ਸੀਗੇ ਸਾਥੀ, ਉਹਨਾਂ ਵੱਲੋਂ ਫੋਟੋਆਂ ਕੀਤੀਆਂ ਗਈਆਂ ਯਾਦਗਾਰੀ ਕੁਝ ਕੁ, ਉਹ ਤੁਹਾਡੇ ਨਾਲ ਮੈਂ ਦਿਖਾ ਰਿਹਾ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ, ਚੈਨਲ ਸਬਸਕ੍ਰਾਈਬ ਕਰ।